ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਵਿੱਚ ਤੇਜ਼ੀ ਨਾਲ ਵੱਧ ਰਹੀ ਖਤਰਨਾਕ ਬਿਮਾਰੀ ਸ਼ੂਗਰ ਬਾਰੇ। ਪੰਜਾਬ ਵਿੱਚ ਲਗਭਗ 14% ਲੋਕ ਸ਼ੂਗਰ ਤੋਂ ਪੀੜਤ ਹਨ। ਹਰ ਘਰ ਵਿੱਚ ਕਿਸੇ ਨਾ ਕਿਸੇ ਨੂੰ ਸ਼ੂਗਰ ਦੀ ਬਿਮਾਰੀ ਹੈ। ਸਭ ਤੋਂ ਜ਼ਿਆਦਾ ਮਰਦ ਅਤੇ 14 ਸਾਲ ਤੋਂ ਉੱਪਰ ਦੇ ਲੋਕ ਇਸ ਦੇ ਨਿਸ਼ਾਨੇ ਤੇ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੂੰ ਸ਼ੂਗਰ ਹੈ। ਸ਼ੂਗਰ ਦੀ ਬਿਮਾਰੀ ਦਾ ਵਧਣ ਦਾ ਸਭ ਤੋਂ ਵੱਡਾ ਕਾਰਨ ਅੱਜਕੱਲ੍ਹ ਸਾਡੀ ਬਦਲਦੀ ਹੋਈ ਜੀਵਨ ਸ਼ੈਲੀ ਹੈ। ਲੋਕ ਮਿੱਠੀਆਂ ਚੀਜ਼ਾਂ ਜਿਵੇਂ ਮਿੱਠੀ ਚਾਹ, ਜੂਸ, ਕੋਲਡ ਡਰਿੰਕ, ਬਿਸਕੁਟ ਅਤੇ ਮਠਿਆਈ ਬਹੁਤ ਖਾਂਦੇ ਨੇ। ਇਸ ਨਾਲ ਖੂਨ ਵਿੱਚ ਸ਼ੂਗਰ ਦੀ ਮਾਤਰਾ ਤੇਜ਼ੀ ਨਾਲ ਵਧਦੀ ਹੈ। ਅਤੇ ਦੂਜੀ ਵੱਡੀ ਵਜ੍ਹਾ ਹਰਕਤ ਦੀ ਕਮੀ ਹੈ। ਅਸੀਂ ਟੀਵੀ, ਮੋਬਾਈਲ ਤੇ ਜ਼ਿਆਦਾ ਸਮਾਂ ਬਿਤਾਉਂਦੇ ਹਾਂ ਅਤੇ ਤੁਰਨਾ ਫਿਰਨਾ ਬਹੁਤ ਹੀ ਘੱਟ ਰਿਹਾ ਹੈ। ਇਸ ਨਾਲ ਵਜ਼ਨ ਵੱਧਦਾ ਹੈ ਤੇ ਵਜ਼ਨ ਵਧਣ ਦੇ ਨਾਲ ਸ਼ੂਗਰ ਦਾ ਖਤਰਾ ਵੱਧ ਜਾਂਦਾ ਹੈ। ਜੇ ਪਰਿਵਾਰ ਵਿੱਚ ਕਿਸੇ ਨੂੰ ਸ਼ੂਗਰ ਹੋਵੇ ਤਾਂ ਬੱਚਿਆਂ ਅਤੇ ਹੋਰਾਂ ਮੈਂਬਰਾਂ ਵਿੱਚ ਵੀ ਇਹ ਬਿਮਾਰੀ ਹੋਣ ਦੀ ਸੰਭਾਵਨਾ ਹੋਰ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਤਣਾਅ ਅਤੇ ਨੀਂਦ ਦੀ ਕਮੀ ਅਤੇ ਸਟ੍ਰੈਸ ਅਤੇ ਸਰੀਰ ਦੇ ਹਾਰਮੋਨ ਜੋ ਵਿਗੜ ਜਾਂਦੇ ਹਨ, ਉਸ ਨਾਲ ਵੀ ਸ਼ੂਗਰ ਵੱਧ ਸਕਦੀ ਹੈ। 40 ਸਾਲ ਤੋਂ ਉੱਪਰ ਦੇ ਲੋਕਾਂ ਵਿੱਚ ਇਹ ਖਤਰਾ ਬਹੁਤ ਹੀ ਜ਼ਿਆਦਾ ਹੁੰਦਾ ਹੈ, ਕਿਉਂਕਿ ਉਮਰ ਦੇ ਨਾਲ ਸਰੀਰ ਦੀ ਇਨਸੂਲਿਨ ਦੀ ਵਰਤਣ ਦੀ ਸਮਰੱਥਾ ਵੀ ਬਹੁਤ ਘੱਟ ਜਾਂਦੀ ਹੈ। ਜੰਕ ਫੂਡ, ਤਲੀਆਂ ਭੁੰਨੀਆਂ ਚੀਜ਼ਾਂ ਅਤੇ ਬਾਜ਼ਾਰ ਵਿੱਚ ਐਸੀਆਂ ਚੀਜ਼ਾਂ ਜਿਨ੍ਹਾਂ ਵਿੱਚ ਫੈਟ ਅਤੇ ਕੈਮੀਕਲ ਹੋਣ, ਇਹ ਸਾਰੀਆਂ ਪੇਟ ਦੀਆਂ ਚਰਬੀਆਂ ਵਧਾਉਂਦੀਆਂ ਹਨ ਅਤੇ ਜਿਸ ਨਾਲ ਸ਼ੂਗਰ ਹੋਣ ਦਾ ਚਾਂਸ ਹੋਰ ਵੱਧ ਜਾਂਦਾ ਹੈ। ਜੇਕਰ ਅਸੀਂ ਗੱਲ ਕਰੀਏ ਖੰਡ ਬਾਰੇ, ਇਸ ਨੂੰ ਰਿਫਾਈਨਡ ਸ਼ੂਗਰ ਵੀ ਕਿਹਾ ਜਾਂਦਾ ਹੈ। ਖੰਡ ਪੰਜਾਬ ਵਿੱਚ 1950-60 ਦੇ ਦਹਾਕਿਆਂ ਵਿੱਚ ਆਈ। ਉਸ ਤੋਂ ਪਹਿਲਾਂ ਸਾਡੇ ਸਾਰੇ ਆਮ ਘਰਾਂ ਵਿੱਚ ਗੁੜ ਜਾਂ ਸ਼ੱਕਰ ਦੀ ਵਰਤੋਂ ਕੀਤੀ ਜਾਂਦੀ ਸੀ ਅਤੇ ਵਧੀਕ ਮਾਤਰਾ ਵਿੱਚ ਸਫੇਦ ਖੰਡ ਦੀ ਵਰਤੋਂ ਨਾਲ ਸਰੀਰ ਵਿੱਚ ਖਾਲੀ ਕੈਲਰੀਆਂ ਦਾਖਲ ਹੁੰਦੀਆਂ ਹਨ, ਜੋ ਫਾਇਦੇਮੰਦ ਤੇ ਨਹੀਂ, ਪਰ ਵਜ਼ਨ ਵਧਾਉਣ ਤੇ ਦੰਦ ਖਰਾਬ ਕਰਨ ਤੇ ਸ਼ੂਗਰ ਦੀ ਬਿਮਾਰੀ ਵਧਾਉਣ ਵਾਲੀਆਂ ਹੋ ਸਕਦੀਆਂ ਹਨ। ਇੱਕ ਰਿਪੋਰਟ ਮੁਤਾਬਕ ਇੱਕ ਭਾਰਤੀ ਦੀ ਸਾਲਾਨਾ ਸ਼ੱਕਰ ਖਪਤ, ਜੋ ਭਾਵ ਖੰਡ ਤੋਂ ਖਪਤ, 20 ਕਿਲੋ ਹੈ। ਹੈਲਗੀ ਲਾਇਬ੍ਰੇਰੀ ਦੇ ਅਨੁਸਾਰ ਸਾਲ 2021 ਵਿੱਚ ਭਾਰਤ ਦੀ ਹਰ ਵਿਅਕਤੀ ਦੀ ਖੰਡ ਦੀ ਖਪਤ 17.4 ਕਿਲੋ ਸੀ। ਅਸੀਂ ਦੇਖਦੇ ਹਾਂ ਕਿ ਇੱਕ ਆਮ ਘਰੇਲੂ ਪਰਿਵਾਰ, ਜਿਸ ਵਿੱਚ ਮੰਨ ਲਓ 4 ਜਾਂ 5 ਲੋਕ ਹਨ, ਹਰ ਸਾਲ ਲਗਭਗ 80 ਤੋਂ 100 ਕਿਲੋ ਸ਼ੂਗਰ ਵਰਤ ਰਿਹਾ ਹੈ। ਹੁਣ ਜੇ ਦੂਸਰੀ ਗੱਲ ਕਰੀਏ ਇਨਸੂਲਿਨ ਦੀ ਘਾਟ ਬਾਰੇ, ਤਾਂ ਇਨਸੁਲਿਨ ਇੱਕ ਹਾਰਮੋਨ ਹੈ ਜੋ ਸਾਡੇ ਸਰੀਰ ਦੇ ਅਗਨਾਸ਼ੇ ਵਿੱਚ ਬਣਦਾ ਹੈ। ਇਹ ਸਰੀਰ ਵਿੱਚ ਖੂਨ ਦੀ ਸ਼ੂਗਰ ਗਲੂਕੋਜ਼ ਨੂੰ ਨਿਯੰਤਰਣ ਰੱਖਣ ਲਈ ਬਹੁਤ ਹੀ ਜ਼ਰੂਰੀ ਹੈ। ਹੁਣ ਜੇ ਗੱਲ ਕਰੀਏ ਇਨਸੁਲਿਨ ਮਿਲਦਾ ਕਿੱਥੋਂ ਹੈ? ਇਨਸੁਲਿਨ ਅੱਜ ਕੱਲ੍ਹ ਜ਼ਿਆਦਾਤਰ ਲੈਬਾਂ ਵਿੱਚ ਹੀ ਬਣਾਇਆ ਜਾਂਦਾ ਹੈ, ਜਿਸ ਨੂੰ ਹਿਊਮਨ ਇਨਸੁਲਿਨ ਕਿਹਾ ਜਾਂਦਾ ਹੈ। ਇਹ ਬੈਕਟੀਰੀਆ ਜਾਂ ਖਮੀਰ ਦੀ ਮਦਦ ਨਾਲ ਬਣਾਇਆ ਜਾਂਦਾ ਹੈ ਤੇ ਇਹ ਸਭ ਤੋਂ ਹੀ ਸੁਰੱਖਿਅਤ ਅਤੇ ਆਮ ਵਰਤਣ ਵਾਲਾ ਇਨਸੁਲਿਨ ਹੈ। ਪੁਰਾਣੇ ਸਮੇਂ ਦਾ ਇਨਸੁਲਿਨ, ਪਹਿਲਾਂ ਇਨਸੁਲਿਨ ਗਾਂ ਅਤੇ ਸੂਰ ਦੇ ਅਗਨਾਸ਼ੇ ਤੋਂ ਲਿਆ ਜਾਂਦਾ ਸੀ। ਇਸ ਨੂੰ ਐਨੀਮਲ ਇਨਸੁਲਿਨ ਕਿਹਾ ਜਾਂਦਾ ਸੀ, ਪਰ ਇਸ ਨਾਲ ਲੋਕਾਂ ਨੂੰ ਐਲਰਜੀ ਅਤੇ ਰਿਐਕਟ ਹੋਣ ਦੀ ਸਮੱਸਿਆ ਆਉਂਦੀ ਸੀ। ਇਸ ਲਈ ਬਹੁਤੇ ਦੇਸ਼ਾਂ ਵਿੱਚ ਇਸ ਦੀ ਵਰਤੋਂ ਬਹੁਤ ਘੱਟ ਹੈ। ਹੁਣ ਗੱਲ ਕਰੀਏ ਇਨਸੁਲਿਨ ਕਦੋਂ ਘਟਦਾ ਹੈ ਅਤੇ ਕਦੋਂ ਕੰਮ ਕਰਨਾ ਬੰਦ ਕਰ ਦਿੰਦਾ ਹੈ। ਇਹ ਅਗਨਾਸ਼ੇ ਦੇ ਬੀਟਾ ਸੈੱਲ ਖਰਾਬ ਹੋਣ ਕਰਕੇ, ਵੱਧ ਵਜ਼ਨ ਹੋਣ ਕਰਕੇ, ਤਣਾਅ ਅਤੇ ਨੀਂਦ ਦੀ ਕਮੀ ਹੋਣ ਕਰਕੇ, ਘੱਟ ਵਰਜਿਸ਼ ਹੋਣ ਕਰਕੇ ਅਤੇ ਕਿਸੇ ਪਰਿਵਾਰਕ ਜਨਮ ਤੋਂ ਪਰਿਵਾਰਕ ਇਤਿਹਾਸ ਹੋਣ ਕਰਕੇ। ਪਰ ਚੰਗੀ ਗੱਲ ਇਹ ਹੈ ਕਿ ਅਸੀਂ ਇਸ ਨੂੰ ਰੋਕ ਸਕਦੇ ਹਾਂ ਆਪਣੇ ਫੈਸਲਿਆਂ ਨਾਲ ਅਤੇ ਰੋਜ਼ ਦੀ ਖੁਰਾਕ ਤੋਂ ਸਫੇਦ ਸ਼ੱਕਰ, ਮਿੱਠੇ ਪਾਣੀ, ਬਿਸਕੁਟ, ਕੇਕ ਅਤੇ ਬਜ਼ਾਰੀ ਹੋਰ ਚੀਜ਼ਾਂ ਜੋ ਜੰਕ ਫੂਡ ਨੂੰ, ਇਹਨਾਂ ਦੀ ਥਾਂ ਅਸੀਂ ਸਬਜ਼ੀਆਂ, ਫਲ, ਦਲੀਆ, ਚੋਕਰ, ਰੋਟੀ, ਪ੍ਰੋਟੀਨ ਵਧਾ ਕੇ ਸਰੀਰ ਨੂੰ ਸੋਹਣਾ ਬਲ ਦੇ ਸਕਦੇ ਹਾਂ ਅਤੇ ਹਰ ਰੋਜ਼ 30 ਤੋਂ 40 ਮਿੰਟ ਦੀ ਵਰਜਿਸ਼ ਨਾਲ ਵੀ ਇਨਸੁਲਿਨ ਦੀ ਤਾਕਤ ਦੁੱਗਣੀ ਪੈਦਾ ਹੁੰਦੀ ਹੈ। ਇਨਸੁਲਿਨ ਇਹਨਾਂ ਚੀਜ਼ਾਂ ਦੇ ਨਾਲ ਬਾਡੀ ਆਪ ਹੀ ਪੈਦਾ ਕਰਦੀ ਹੈ। ਤਣਾਅ ਘੱਟ ਰੱਖੋ, ਨੀਂਦ ਪੂਰੀ ਕਰੋ, ਕਿਉਂਕਿ ਮਨ ਸ਼ਾਂਤ ਹੋਵੇ ਤਾਂ ਖੂਨ ਵੀ ਮਿੱਠਾ ਨਹੀਂ ਹੁੰਦਾ। ਜੇਕਰ ਪਰਿਵਾਰ ਵਿੱਚ ਕਿਸੇ ਨੂੰ ਸ਼ੂਗਰ ਹੈ ਤਾਂ ਸਾਵਧਾਨ ਰਹੋ ਅਤੇ ਸਮੇਂ-ਸਮੇਂ ਤੇ ਚੈੱਕ ਕਰਵਾਓ। ਆਪਣੀਆਂ ਆਦਤਾਂ ਅੱਜ ਹੀ ਬਦਲੋ, ਕੱਲ੍ਹ ਬਿਮਾਰੀ ਤੁਹਾਡੇ ਪਿੱਛੇ ਨਹੀਂ ਆਏਗੀ। ਵੀਡੀਓ ਦੇਖਣ ਲਈ ਬਹੁਤ-ਬਹੁਤ ਧੰਨਵਾਦ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।